ਪਹੁੰਚੇ ਸਾਰੇ ਪੱਤਰਕਾਰ ਭਰਾਵਾਂ ਨੂੰ ਜੀ ਆਇਆਂ। ਅੱਜ ਦੀ ਇਹ ਪ੍ਰੈਸ ਕਾਨਫਰੰਸ ਦਲ ਖਾਲਸਾ ਵੱਲੋਂ ਪੰਥ ਦੇ, ਪੰਜਾਬ ਦੇ ਬਣੇ ਹੋਏ ਹਾਲਾਤਾਂ ਦੇ ਉੱਤੇ ਔਰ ਜਿਹੜੇ ਕੁਝ ਇਸ਼ੂਜ਼ ਸਾਡੇ ਸਾਹਮਣੇ ਮੌਜੂਦ ਨੇ, ਉਹਨਾਂ ਬਾਰੇ ਗੱਲ ਕਰਨ ਦੇ ਲਈ ਤੇ ਪਾਰਟੀ ਦੇ ਆਉਣ ਵਾਲੇ ਦਿਨਾਂ ਦੇ ਪ੍ਰੋਗਰਾਮਾਂ ਦਾ ਐਲਾਨ ਕਰਨ ਦੇ ਲਈ ਸੱਦੀ ਗਈ ਹੈ। ਅੱਜ ਦੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੇ ਅਹਿਮ ਇਸ਼ੂ ਐਡਰੈਸ ਕੀਤੇ ਜਾਣਗੇ, ਮੈਂ ਪਹਿਲਾਂ ਉਹਨਾਂ ਨੂੰ ਲਿਸਟ ਕਰ ਦਵਾਂ, ਉਸ ਤੋਂ ਬਾਅਦ ਫਿਰ ਉਹਦੇ ਉੱਤੇ ਪਾਰਟੀ ਦਾ ਨਜ਼ਰੀਆ ਜਿਹੜਾ ਆ ਉਹ ਤੁਹਾਡੇ ਸਾਹਮਣੇ ਰੱਖਿਆ ਜਾਏਗਾ। ਅਕਾਲ ਤਖਤ ਸਾਹਿਬ ਤੋਂ ਲੈ ਕੇ ਜਿਹੜੇ ਹੋਰ ਦੋ ਤਖਤ ਨੇ ਜਿਹੜੇ ਪੰਜਾਬ ਦੀ ਧਰਤੀ ਦੇ ਉੱਤੇ ਨੇ, ਉਹਨਾਂ ਨੂੰ ਜਦੋਂ ਪਿਛਲੇ ਦਿਨੀ ਪਿਛਲੇ ਮਹੀਨੇ ਹਟਾਇਆ ਗਿਆ ਜਥੇਦਾਰ ਸਾਹਿਬਾਨਾਂ ਨੂੰ, ਉਹਨਾਂ ਦੇ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਤੋਂ ਬਾਅਦ ਬਣੇ ਹੋਏ ਹਾਲਾਤਾਂ ਦੇ ਬਾਰੇ ਗੱਲ ਕਰਨ ਦੇ ਲਈ ਅਕਾਲੀ ਦਲ ਵੱਲੋਂ, ਅਕਾਲੀ ਦਲ Badal ਵੱਲੋਂ ਕਿਸ ਤਰੀਕੇ ਦੇ ਨਾਲ ਇੱਕ ਪੂਰਾ ਤਖਤਾਂ ਨੂੰ ਟਿੱਚ ਜਾਣ ਕੇ, ਉਹਨਾਂ ਦੇ ਜਿਹੜੇ ਫੈਸਲੇ ਸੀ ਉਹਨਾਂ ਟਿੱਚ ਜਾਣ ਕੇ ਜਿਸ ਤਰੀਕੇ ਦੇ ਨਾਲ ਦੁਬਾਰਾ ਪ੍ਰਧਾਨਗੀ ਦੀ ਨਿਯੁਕਤੀ ਕੀਤੀ ਗਈ ਉਹਦੇ ਬਾਰੇ, ਜਿਹੜਾ ਇੰਡੀਆ ਵੱਲੋਂ ਪਿਛਲੇ ਦਿਨੀ ਤਹੱਵਰ ਰਾਣਾ ਨੂੰ ਐਕਸਟ੍ਰਾਡਾਈਟ ਕੀਤਾ ਗਿਆ ਉਹਦੇ ਬਾਰੇ ਦਲ ਖਾਲਸਾ ਦਾ ਕੀ ਨਜ਼ਰੀਆ ਆ, ਉਹਦੇ ਬਾਰੇ ਗੱਲਬਾਤ ਕੀਤੀ ਜਾਏਗੀ। ਔਰ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਉਹਦੇ ਵਿੱਚ ਕੁਝ ਜੋ ਉਹਨਾਂ ਨੇ ਪੁਆਇੰਟਸ ਲਏ ਨੇ, ਖਾਸ ਤੌਰ ਦੇ ਉੱਤੇ ਭਾਈ ਰਾਜੋਆਣਾ ਦੇ ਸਬੰਧ ਦੇ ਵਿੱਚ, ਉਹਦੇ ਬਾਰੇ ਆਪਣਾ ਨਜ਼ਰੀਆ ਰੱਖਣ ਦੇ ਲਈ ਇਹ ਪ੍ਰੈਸ ਕਾਨਫਰੰਸ ਸੱਦੀ ਗਈ ਆ। ਸੋ ਸਭ ਤੋਂ ਪਹਿਲਾਂ ਜਿਹੜੇ ਪਾਰਟੀ ਦੇ ਆਉਣ ਵਾਲੇ ਪ੍ਰੋਗਰਾਮ ਨੇ, ਮੈਂ ਉਹਦੇ ਬਾਰੇ ਜਾਣਕਾਰੀ ਦੇਣੀ ਚਾਹੁੰਦਾ ਹਾਂ ਕਿ ਚਾਲੀ ਸਾਲ ਤੋਂ ਵੱਧ ਸਮਾਂ ਬੀਤ ਗਿਆ ਆ ਜਦੋਂ ਕੌਮ ਕੌਮੀ ਰੂਪ ਦੇ ਵਿੱਚ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਸੰਘਰਸ਼ ਕਰ ਰਹੀ ਆ। ਇਸ ਸੰਘਰਸ਼ ਦੇ ਵਿੱਚ ਕੁਝ ਅਹਿਮ ਪੜਾਅ ਆਏ ਨੇ। ਜਿੱਥੇ ਸਾਡੇ ਸਿੰਘਾਂ ਨੇ ਸੰਘਰਸ਼ ਲੜਿਆ, ਉੱਥੇ ਕੁਝ ਇਹੋ ਜਿਹੇ ਮੌਕੇ ਵੀ ਆਏ ਨੇ ਜਿਹੜੇ ਬੜੇ ਅਹਿਮ ਨੇ, ਔਰ ਉਹਨਾਂ ਇੱਕ ਅਹਿਮ ਮੌਕਿਆਂ ਦੇ ਵਿੱਚੋਂ ਇੱਕ ਤਰੀਕ ਆ ਉਨੱਤੀ ਅਪ੍ਰੈਲ ਦੀ ਉੱਨੀ ਸੌ ਛਿਆਸੀ ਦੀ, ਜਦੋਂ ਸਰਬੱਤ ਖਾਲਸਾ ਵੱਲੋਂ ਥਾਪੀ ਗਈ ਪੰਥਕ ਕਮੇਟੀ ਨੇ ਖਾਲਿਸਤਾਨ ਡਿਕਲੇਅਰ ਕੀਤਾ ਸੀ ਉਨੱਤੀ ਅਪ੍ਰੈਲ ਉੱਨੀ ਸੌ ਛਿਆਸੀ ਨੂੰ। ਚਾਲੀ ਸਾਲ ਪੂਰੇ ਹੋ ਗਏ ਸੀ ਪਿਛਲੇ ਸਾਲ ਦਰਬਾਰ ਸਾਹਿਬ ਉੱਤੇ ਹਮਲਾ ਹੋਏ ਨੂੰ, ਔਰ ਆਉਂਦੇ ਸਾਲ ਚਾਲੀ ਸਾਲ ਪੂਰੇ ਹੋ ਜਾਣੇ ਨੇ ਇਸ ਡੈਕਲੇਰੇਸ਼ਨ।
ਇਸ ਡੈਕਲੇਰੇਸ਼ਨ ਤੋਂ ਪਹਿਲਾਂ ਵੀ ਇਹ ਗੱਲ ਵੀ ਮੈਂ ਇੱਥੇ ਸਾਫ਼ ਕਰ ਦੇਣੀ ਚਾਹੁੰਦਾ ਕਿ ਕਈ ਵਾਰੀ ਇੰਜ ਨਾ ਲੱਗੇ ਕਿਸੇ ਨੂੰ ਵੀ ਸਿਰਫ ਇਸੇ ਇੱਕ ਕਮੇਟੀ ਨੇ ਹੀ ਖਾਲਿਸਤਾਨ ਦੀ ਨੀਂਹ ਪੱਥਰ ਰੱਖਿਆ ਜਾਂ ਅੱਗੇ ਸੰਘਰਸ਼ ਨੂੰ ਤੋਰਿਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਥੇਬੰਦੀਆਂ ਆਪਣੀ ਮੰਜ਼ਿਲ ਜਿਹੜੀ ਆ ਉਹ ਖਾਲਿਸਤਾਨ ਮਿੱਥ ਚੁੱਕੀਆਂ ਸੀ। ਬੱਬਰ ਖਾਲਸਾ, ਦਲ ਖਾਲਸਾ, ਕੌਂਸਲ ਆਫ ਖਾਲਿਸਤਾਨ ਇਹਦੇ ਵਿੱਚ ਅਹਿਮ ਨਾਮ ਨੇ। ਉਹਨਾਂ ਸਾਰਿਆਂ ਦਾ ਯੋਗਦਾਨ ਨੂੰ ਇੱਜ਼ਤ ਦਿੰਦੇ ਹੋਏ, ਰਿਸਪੈਕਟ ਦਿੰਦੇ ਹੋਏ, ਉਹਦੇ ਬਾਵਜੂਦ ਇਸ ਦਿਨ ਨੇ ਇਤਿਹਾਸ ਦੇ ਵਿੱਚ ਸਾਡੇ ਸੰਘਰਸ਼ ਦੇ ਵਿੱਚ ਇੱਕ ਅਹਿਮ ਜਗ੍ਹਾ ਬਣਾਈ ਆਪਣੀ। ਔਰ ਉਸ ਘਟਨਾ ਨੂੰ, ਉਸ ਡੈਕਲੇਰੇਸ਼ਨ ਨੂੰ ਆਉਂਦੇ ਸਾਲ ਚਾਲੀ ਵਰ੍ਹੇ ਪੂਰੇ ਹੋ ਜਾਣੇ, ਪਰ ਉਸ ਦੇ ਇਸ ਸਾਲ ਦੀ ਤਰੀਕ ਦੇ ਉੱਤੇ ਦਲ ਖਾਲਸਾ ਵੱਲੋਂ ਉਸ ਡੈਕਲੇਰੇਸ਼ਨ ਦੇ ਸੰਦਰਭ ਦੇ ਵਿੱਚ ਅੱਜ ਦੇ ਹਾਲਾਤ ਜੋ ਕੌਮ ਦੇ ਨੇ, ਉਹਨਾਂ ਸਾਰਿਆਂ ਨੂੰ ਆਨਸਰ ਕਰਨ ਦੇ ਲਈ, ਆਪਣੀ ਅਗਲੀ ਨੌਜਵਾਨ ਪੀੜ੍ਹੀ ਦੇ ਅੰਦਰ ਹੋਰ ਜ਼ਿਆਦਾ ਦ੍ਰਿੜਤਾ ਲਿਆਉਣ ਦੇ ਲਈ, ਸਿੱਖ ਸਿਧਾਂਤਾਂ ਦੀ ਸਮਝ ਪੈਦਾ ਕਰਨ ਦੇ ਲਈ, ਬਣੇ ਹੋਏ ਇੰਟਰਨੈਸ਼ਨਲ ਹਾਲਾਤਾਂ ਦੇ ਵਿੱਚ ਜਿਹੜਾ ਸਾਡਾ ਉਹ ਖਰੜਾ ਹੈ ਖਾਲਿਸਤਾਨ ਡੈਕਲੇਰੇਸ਼ਨ ਦਾ, ਉਹ ਅੱਜ ਕੀ ਮਾਇਨੇ ਰਖਾਉਂਦਾ ਹੈ, ਉਹਨੂੰ ਸਾਰਿਆਂ ਨੂੰ ਐਕਸਪਲੇਨ ਕਰਨ ਦੇ ਲਈ ਉਨੱਤੀ ਅਪ੍ਰੈਲ ਨੂੰ ਭਾਈ ਗੁਰਦਾਸ ਹਾਲ ਵਿਖੇ ਗਿਆਰਾਂ ਤੋਂ ਦੋ ਸੈਮੀਨਾਰ ਕੀਤਾ ਜਾਏਗਾ ਔਰ ਸੈਮੀਨਾਰ ਤੋਂ ਬਾਅਦ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ ਢਾਈ ਵਜੇ ਅਰਦਾਸ ਕੀਤੀ ਜਾਏਗੀ ਆਪਣੀ ਸੰਘਰਸ਼ ਦੀ ਕਾਮਯਾਬੀ ਦੀ। ਉਸ ਦੇ ਨਾਲ ਹੀ ਜਿਹੜਾ ਉਨੱਤੀ ਤੋਂ ਅਗਲੇ ਪ੍ਰੋਗਰਾਮ ਹੋਣ ਨੇ, ਜਿਹੜੇ ਪਾਰਟੀ ਦੇ ਉਲੀਕੇ ਜਾਂ ਗਏ ਨੇ ਜਾਂ ਉਲੀਕੇ ਜਾਣਗੇ, ਉਸ ਦਾ ਐਲਾਨ ਵੀ ਉਨੱਤੀ ਤਰੀਕ ਨੂੰ ਉਦਣ ਸਟੇਜ ਤੋਂ ਕੀਤਾ ਜਾਏਗਾ। ਦੂਸਰਾ ਜਿਹੜਾ ਇਸ਼ੂ ਆ ਜਥੇਦਾਰ ਸਾਹਿਬਾਨਾਂ ਦਾ, ਇਹਦੇ ਬਾਰੇ ਬਹੁਤ ਕਨਫਿਊਜ਼ਨ ਬਣੀ ਹੋਈ ਆ। ਵਿਧੀ ਵਿਧਾਨ ਦੇ ਬਾਰੇ ਦੇ ਵਿੱਚ ਕਾਫੀ ਲੰਬਾ ਸਮਾਂ ਪਹਿਲਾਂ ਕੰਮ ਵੀ ਕੀਤਾ ਜਾ ਚੁੱਕਿਆ ਹੈ ਔਰ ਉਹਦੇ ਵਿੱਚ ਭਾਜੀ ਕੰਵਰਪਾਲ ਸਿੰਘ ਹੁਣੀ ਇੱਥੇ ਬੈਠੇ ਨੇ, ਇਹਨਾਂ ਦਾ ਇੱਕ ਅਹਿਮ ਰੋਲ ਆ ਉਹਦੇ ਵਿੱਚ। ਸੋ ਉਹ ਆਪਣੀ ਗੱਲ ਅੱਗੇ ਤੁਹਾਡੇ ਨਾਲ ਰੱਖਣਗੇ ਵੀ ਉਸ ਵਿਧੀ ਵਿਧਾਨ ਦੀ ਅੱਜ ਕੀ ਹਾਲਾਤ ਨੇ ਔਰ ਖਾਸ ਤੌਰ ਦੇ ਉੱਤੇ ਵਿਧੀ ਵਿਧਾਨ ਦੁਬਾਰਾ ਫੇਰ ਲਾਈਮਲਾਈਟ ਦੇ ਵਿੱਚ ਆਏ ਨੇ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੌਮ ਦੇ ਕੋਲੋਂ ਸੁਝਾਅ ਮੰਗੇ ਨੇ ਕਿ ਸੁਝਾਅ ਭੇਜੇ ਜਾਣ ਕਿ ਕਿਵੇਂ ਜਥੇਦਾਰਾਂ ਦੀ ਸੇਵਾ ਮੁਕਤੀ ਜਾਂ ਨਿਯੁਕਤੀ ਹੋਣੀ ਚਾਹੀਦੀ ਹੈ। ਵੀਹ ਤਰੀਕ ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਐਲਾਨਿਆ ਸੀ, ਸੋ ਹੋ ਸਕਦਾ ਉਹ ਸਮਾਂ ਅੱਗੇ ਵਧਾਉਣ ਵੀ ਹੋਰ ਜ਼ਿਆਦਾ ਕੌਮ ਦੇ ਵਿੱਚ ਸੁਝਾਅ ਲਏ ਜਾ ਸਕਣ, ਪਰ ਉਹਦੇ ਬਾਰੇ ਜੋ ਵੀ ਹਾਲਾਤ ਨੇ ਉਹ ਭਾਜੀ ਕੰਵਰਪਾਲ ਤੁਹਾਡੇ ਨਾਲ ਅੱਗੇ ਸਾਂਝਾ ਕਰਨਗੇ ਜਦੋਂ ਮਾਈਕ ਇਹਨਾਂ ਕੋਲ ਜਾਏਗਾ। ਉਹਦੇ ਨਾਲ ਨਾਲ ਜਿਹੜੇ ਅੱਜ ਹਾਲਾਤ ਨੇ ਸਾਡੇ, ਜੋ ਸਾਡੇ ਸਾਹਮਣੇ ਦਿਖਦੇ ਪਏ ਨੇ, ਜਦੋਂ ਤੇ ਨਿਯੁਕਤੀ ਸੇਵਾ ਮੁਕਤੀ ਦੇ ਵਿਧਾਨ ਘੜਿਆ ਜਾਏਗਾ ਔਰ ਲਾਗੂ ਹੋ ਜਾਏਗਾ ਫਿਰ ਤੇ ਉਹ ਅਗਲੀ ਗੱਲ ਆ, ਪਰ ਜਿਹੜੇ ਅੱਜ ਦੇ ਹਾਲਾਤ ਨੇ, ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ ਖਾਸ ਤੌਰ ਦੇ ਉੱਤੇ sukhbirsinghbadal ਨੇ ਪੂਰੀ ਪਾਰਟੀ ਤੇ ਕੰਟਰੋਲ ਕਰਕੇ ਔਰ ਜਿਸ ਤਰੀਕੇ ਦੇ ਨਾਲ ਤਖਤਾਂ ਦਾ ਮਜ਼ਾਕ ਬਣਾਇਆ ਪਿਆ, ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ। ਕਿਵੇਂ ਜਥੇਦਾਰਾਂ ਨੂੰ ਸੇਵਾ ਮੁਕਤ ਕੀਤਾ ਗਿਆ, ਉਹਨਾਂ ਨੂੰ ਬਰਖਾਸਤ ਕੀਤਾ ਗਿਆ, ਇਸ ਕਰਕੇ ਵੀ ਉਹਨਾਂ ਨੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਖਿਲਾਰ ਲਿਆ ਸੀ, ਕੁਐਸਚਨਿੰਗ ਕੀਤੀ ਸੀ ਇਹਨਾਂ ਦੀ। ਔਰ ਪੰਥ ਦੇ ਵੱਡੇ ਹਿੱਸੇ ਨੂੰ ਇਹ ਗੱਲ ਉਦੋਂ ਹੀ ਕਲੀਅਰ ਸੀ ਵੀ ਇਹਨਾਂ ਦੀ ਬਹੁਤ ਜਲਦ ਇਹਨਾਂ ਨੂੰ ਘਰ ਭੇਜ ਦਿੱਤਾ ਜਾਏਗਾ, ਔਰ ਉਵੇਂ ਹੀ ਹੋਇਆ। ਪਰ ਉਹਦੇ ਬਾਵਜੂਦ ਜਿਹੜੀ ਅਗਲੀ ਨਿਯੁਕਤੀ ਕੀਤੀ ਗਈ kuldeep singh gargaj ਹੋਣਾਂ ਦੀ, ਉਹਨਾਂ ਦੇ ਉੱਤੇ ਉਹਨਾਂ ਦੀ ਨਿਯੁਕਤੀ ਤੇ ਸਵਾਲ ਉਸੇ ਦਿਨ ਹੀ ਖੜੇ ਹੋ ਗਏ ਸੀ ਜਦੋਂ ਉਹਨਾਂ ਨੂੰ ਤੜਕਸਾਰ ਬਿਨਾਂ ਪੰਥ ਦੀ ਸ਼ਮੂਲੀਅਤ ਤੋਂ ਦਸਤਾਰ ਸੌਂਪੀ ਗਈ। ਔਰ ਜਦੋਂ ਉਹਨਾਂ ਦਾ ਵਿਰੋਧ ਹੋਇਆ, ਇਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਦਾ ਵਿਰੋਧ ਹੋਇਆ, ਤੇ ਇਹ ਗੱਲਾਂ ਵਿੱਚੋਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਵੀ ਸ਼ਾਇਦ ਇਸ ਗੱਲ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਅੰਦਰ ਇਹ ਗੱਲ ਮੰਨਦੀ ਹੋਵੇ ਵੀ ਇਹ ਗੱਲ ਠੀਕ ਨਹੀਂ, ਤੇ ਜਿਹੜੀ ਅਗਲੀ ਨਿਯੁਕਤੀ ਹੈ ਸ਼ਾਇਦ ਉਹ ਠੀਕ ਕਰਨਗੇ, ਜਿਹੜੀ ਤਖਤ ਸ੍ਰੀ ਦਮਦਮਾ ਸਾਹਿਬ ਦੇ jathedar ਦੀ ਸੀ। ਔਰ ਕਿਉਂਕਿ ਉਹਦੇ ਵਿੱਚ ਹੀ ਵਿਧੀ ਵਿਧਾਨ ਵਾਲੀ ਗੱਲ ਆ ਗਈ ਸੀ ਪ੍ਰਧਾਨ ਸਾਹਿਬ ਵੱਲੋਂ, ਇਸ ਕਰਕੇ ਲੋਕਾਂ ਦੇ ਵਿੱਚ ਕਿਆਸ ਆਈਆਂ ਸੀ ਵੀ ਸ਼ਾਇਦ ਉਹ ਨਿਯੁਕਤੀ ਸਹੀ ਕਰਨਗੇ। ਪਰ ਕਮਾਲ ਵੇਖੋ, ਵਿਧੀ ਵਿਧਾਨ ਦੇ ਬਾਰੇ ਮੰਗ ਰਹੇ ਹੋ ਸੁਝਾਅ, ਔਰ ਉਹਦੇ ਬਾਵਜੂਦ ਜਿਹੜੀ ਅਗਲੀ ਨਿਯੁਕਤੀ ਕਰ ਰਹੇ ਹਾਂ ਅਸੀਂ ਫੇਰ jathedar ਦੀ, ਉਹ ਫੇਰ ਉਸੇ ਤਰੀਕੇ ਨਾਲ ਹੀ ਕਰ ਰਹੇ ਹਾਂ, ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਪੰਥ ਦੀ ਸ਼ਮੂਲੀਅਤ ਤੋਂ, ਬਿਨਾਂ ਸੰਸਥਾਵਾਂ ਦੀ ਸ਼ਮੂਲੀਅਤ ਤੋਂ, ਬਿਨਾਂ ਸੰਪਰਦਾਵਾਂ ਦੀ ਸ਼ਮੂਲੀਅਤ ਤੋਂ। ਔਰ ਤਖਤ ਸ੍ਰੀ ਦਮਦਮਾ ਸਾਹਿਬ ਦੀ jathedar ਦੀ ਜਿਹੜੀ ਇਹਨਾਂ ਨਿਯੁਕਤੀ ਕੀਤੀ, ਉਹ ਵੀ ਉਵੇਂ ਕੀਤੀ, ਦਸਤਾਰਬੰਦੀ ਜਿਹੜੀ ਕੀਤੀ। ਸੋ ਇਹ ਸਵਾਲੀਆ ਚਿੰਨ੍ਹ ਨੇ ਵੀ ਕੀ ਵਾਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਹਿਰਦ ਹੈ ਤਖਤਾਂ ਦੇ ਜਥੇਦਾਰਾਂ ਦੇ ਇੱਜ਼ਤ ਦੇ ਸੰਬੰਧ ਦੇ ਵਿੱਚ, ਉਹਨਾਂ ਦੇ ਸੇਵਾ ਮੁਕਤੀ ਦੇ ਨਿਯਮਾਂ ਦੇ ਸੰਬੰਧ ਦੇ ਵਿੱਚ? ਜੇ ਹੈ ਤੇ ਫਿਰ ਇਸ ਸਟੈਪ ਨੂੰ ਦੁਬਾਰਾ ਇੱਕ ਵਾਰ ਫੇਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਕੰਸੀਡਰ ਕਰਨਾ ਚਾਹੀਦਾ। ਤੀਸਰੀ ਗੱਲ ਇਹਦੇ ਨਾਲ ਹੀ ਮੈਂ ਜੋੜ ਦੇਣੀ ਚਾਹੁੰਦਾ ਹਾਂ, ਜਿਹੜੀ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਹੈ ਸਾਡੇ ਬਾਰੇ, ਉਹ ਇਹ ਆਉਂਦੀ ਹੈ ਕਿ ਦੁਨੀਆ ਕਈ ਵਾਰੀ ਸਾਨੂੰ ਕਹਿੰਦੀ ਹੈ ਵੀ ਇਹ ਸ਼੍ਰੋਮਣੀ ਕਮੇਟੀ ਦੇ ਬੜੇ ਨੇੜੇ ਨੇ, ਚਹੇਤੇ ਨੇ। ਇਹ ਆਮ ਸਾਡੇ ਤੇ ਇੱਕ ਸਵਾਲ ਆਉਂਦਾ। ਇੱਥੇ ਮੈਂ ਇੱਕ ਸਵਾਲ ਤੇ ਸਿਰਫ ਇੰਨਾ ਕੁ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਦਲ ਖਾਲਸਾ ਕਿਸੇ ਦੇ ਨੇੜੇ ਨਹੀਂ ਤੇ ਕਿਸੇ ਤੋਂ ਦੂਰ ਨਹੀਂ। ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਸਿਧਾਂਤਾਂ ਦੇ ਅਨੁਸਾਰ ਸਹੀ ਫੈਸਲਾ ਕਰਦੀ ਆ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਹਾਂ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਨੇ ਵੀ ਆ ਔਰ ਅੱਗੇ ਫਿਊਚਰ 'ਚ ਵੀ ਖਲੋਵਾਂਗੇ। ਪਰ ਜਿੱਥੇ ਜਿੱਥੇ ਸਿਧਾਂਤਾਂ ਨੂੰ ਛਿੱਕੇ ਟੰਗਿਆ ਜਾਂਦਾ, ਫਿਰ ਉਹ ਚਾਹੇ ਕੋਈ ਵੀ ਧਿਰ ਹੋਵੇ, ਉਹਦੇ ਨਾਲ ਉਹਦੇ ਸਵਾਲੀਆ ਚਿੰਨ੍ਹ ਖੜੇ ਕਰਨੇ, ਉਹਨਾਂ ਨੂੰ ਚੈਲੰਜ ਕਰਨਾ, ਉਹ ਵੀ ਸਾਡੀ ਡਿਊਟੀ ਹੈ। ਸੋ ਅਸੀਂ ਪੰਥ ਦੇ ਵਿੱਚ ਕਿਸੇ ਦੇ ਨੇੜੇ ਨਹੀਂ, ਪਰ ਕਿਸੇ ਤੋਂ ਦੂਰ ਵੀ ਨਹੀਂ। ਸੋ ਸਾਡਾ ਜਿਹੜਾ ਨੇੜਤਾ ਆ, ਉਹ ਸਾਡੇ ਸਿਧਾਂਤਾਂ ਦੇ ਨੇੜੇ ਆ। ਸੋ ਉਸੇ ਤਹਿਤ ਹੀ ਇਹ ਗੱਲਾਂ ਜਿਹੜੀਆਂ ਵਾ ਉਹ ਅਸੀਂ ਕਰ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬਹੁਤ ਹੀ ਸੁਹਿਰਦਤਾ ਦੇ ਨਾਲ ਸੋਚਣਾ ਚਾਹੀਦਾ ਹੈ। ਤੀਸਰੀ ਜਿਹੜੀ ਗੱਲ ਵਾਪਰੀ ਅਕਾਲੀ ਦਲ ਦੀ, ਜਦੋਂ ਦੋ ਦਸੰਬਰ ਦਾ ਫੈਸਲਾ ਆਇਆ ਤੇ ਇਹ ਐਲਾਨ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਆ ਅਕਾਲੀ ਦਲ ਦੀ, ਉਹ ਆਪਣਾ ਜਿਹੜਾ ਵਕਾਰ ਆ ਉਹ ਗਵਾ ਚੁੱਕੀ ਆ, ਨਵੀਂ ਭਰਤੀ ਹੋਵੇ, ਨਵੇਂ ਪ੍ਰਧਾਨ ਦੀ ਚੋਣ ਹੋਵੇ। ਉਹਦੇ ਲਈ ਉਹਦੇ ਲਈ ਇੱਕ ਕਮੇਟੀ ਬਣਾਈ ਗਈ। ਹੁਣ ਇਹ ਫਿਰ ਵਾਰ-ਵਾਰ ਲੋਕਾਂ ਦੇ ਜਾਂ ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਅੱਜ ਦੇ ਮੌਜੂਦਾ jathedar ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਨੇ Badal ਦਲ ਦੇ ਇਸ਼ਾਰਿਆਂ ਦੇ ਉੱਤੇ, ਉਹਨਾਂ ਵੱਲੋਂ ਵੀ ਪੰਥ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਥ ਮੇਰੇ ਤੇ ਯਕੀਨ ਕਰੇ। ਪਰ ਸਵਾਲ ਨਾਲ ਦੀ ਨਾਲ ਆ ਜਾਂਦੇ ਨੇ ਵੀ ਜਦੋਂ ਦੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ, ਉਸ ਤੋਂ ਬਾਅਦ ਕੀ ਹੋ ਰਿਹਾ ਹੈ? ਜਿਸ ਅਕਾਲ ਤਖਤ ਸਾਹਿਬ ਦੇ ਉੱਤੋਂ ਇਹ ਹੁਕਮ ਹੋਏ ਸੀ ਕਿ ਇਹ ਲੀਡਰਸ਼ਿਪ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੀ ਆ ਤੇ ਨਵੀਂ ਭਰਤੀ ਹੋਵੇ, ਤੇ ਉਹਦੀ ਕਮੇਟੀ ਬਣਾਈ ਗਈ, ਉਸ ਕਮੇਟੀ ਦਾ ਕਿੱਧਰ ਝੁਕਾਅ ਆ, ਕਿੱਧਰ ਨਹੀਂ ਝੁਕਾਅ, ਮੈਂ ਉਹਦੇ ਵੱਲ ਨਹੀਂ ਜਾਣਾ ਚਾਹੁੰਦਾ। ਪਰ ਜਾਂ ਤੇ jathedar ਸਾਹਿਬ ਜਿਹੜੇ ਬਣਿਆ ਗਏ ਨੇ ਸ਼੍ਰੋਮਣੀ ਕਮੇਟੀ ਵੱਲੋਂ, ਉਹ ਆਪਣੀ ਪੋਜੀਸ਼ਨ ਕਲੀਅਰ ਕਰਦੇ ਕਮੇਟੀ ਬਾਰੇ ਵੀ ਅੱਜ ਤੋਂ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ, ਜਾਂ ਮੈਂ ਰੱਦ ਕਰਦਾ ਹਾਂ, ਜਾਂ ਕੀ ਹੈ ਉਹਦੇ ਬਾਰੇ, ਫਿਰ ਅਗਲੀ ਗੱਲਬਾਤ ਦੀ। ਪਰ ਉਹਦੇ ਬਾਵਜੂਦ ਉਹਨਾਂ ਦੀ ਨੱਕ ਦੇ ਥੱਲੇ ਅਕਾਲੀ ਦਲ ਵੱਲੋਂ ਸਾਰੇ ਤਖਤਾਂ ਦਾ ਮਜ਼ਾਕ ਬਣਾ ਕੇ ਇਜਲਾਸ ਸੱਦਿਆ ਗਿਆ Badal ਦਲ ਵੱਲੋਂ, ਉੱਥੇ ਨਵਾਂ ਪ੍ਰਧਾਨ ਥਾਪਿਆ ਗਿਆ। ਪਰ ਤਰਾਸਦੀ ਇਸ ਗੱਲ ਦੀ ਆ ਕਿ ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਹੀ ਬਣਾਏ ਗਏ jathedar ਉਹਨਾਂ ਨੂੰ ਸਰੋਪਾ ਦੇ ਕੇ ਕੀ ਸੁਨੇਹਾ ਦੇਣਾ ਚਾਹੁੰਦੇ ਨੇ? ਕਮੇਟੀ ਦਾ ਕੀ ਬਣਿਆ? ਜਿਹੜੇ ਉਦਣ ਹੁਕਮਨਾਮੇ ਕੀਤੇ ਗਏ ਸੀ, ਉਹਨਾਂ ਹੁਕਮਨਾਮਿਆਂ ਦਾ ਕੀ ਬਣਿਆ? ਉਹਨਾਂ ਨੂੰ ਤੁਸੀਂ ਕੀ ਸੋਚਦੇ ਹੋ? ਇਹ ਸਾਰੇ ਸਵਾਲ ਨੇ। ਔਰ ਇਹਦੇ ਨਾਲ ਦਾ ਇੱਕ ਸਵਾਲ sukhbirsinghbadal ਤੇ ਵੀ ਹੈ। ਇਸ ਤੋਂ ਬਾਅਦ ਭਾਜੀ ਆਪਣੀ ਗੱਲ ਸਾਰੀ ਕਹਿਣਗੇ, ਬਟ ਉਸ ਸਵਾਲ ਦਾ ਸਿਰਫ ਮੈਂ ਸਵਾਲ ਕਰਕੇ, ਜਿਹੜਾ ਉਹਨਾਂ ਦਾ ਸਵਾਲ ਹੈ ਉਸ ਸਵਾਲ ਤੇ ਸਵਾਲ ਕਰਕੇ ਗੱਲ ਆਪਣੀ ਨਿਬੇੜ ਨਿਬੇੜਨੀ ਚਾਹੁੰਦਾ। ਜਿੱਦਣ ਇਹਨਾਂ ਨੇ ਸੁਖਬੀਰ ਸਿੰਘ Badal ਦਲ ਦੇ ਧੜੇ ਨੇ ਆਪਣਾ ਪ੍ਰਧਾਨ ਦੁਬਾਰਾ ਚੁਣਿਆ ਤੇ ਉਹਨਾਂ ਨੇ, ਸੁਖਬੀਰ ਸਿੰਘ Badal ਨੇ ਸਪੀਚ ਕੀਤੀ, ਉਹਦੇ 'ਚ ਉਹਨਾਂ ਨੇ ਕੋਟ ਕੀਤਾ ਵੀ ਸਾਡੇ ਤਿੰਨੇ ਤਖਤ ਜਿਹੜੇ ਸੀ ਉਹ ਬੀਜੇਪੀ ਦੀ ਕੰਟਰੋਲ 'ਚ ਚਲੇ ਗਏ, ਉਹਨਾਂ ਦੇ ਕਬਜ਼ੇ 'ਚ ਚਲੇ ਗਏ। ਤੇ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਆ ਵੀ ਉਹਨਾਂ ਨੇ ਹੁਣ ਉਹਨਾਂ ਦੀ ਕਬਜ਼ੇ ਤੋਂ ਅਕਾਲ ਜਿਹੜੇ ਤਖਤ ਨੇ ਸਾਡੇ ਪੰਜਾਬ ਦੇ ਤਿੰਨੇ ਆਜ਼ਾਦ ਕਰਵਾ ਲਏ। ਇਹ ਉਹਨਾਂ ਦਾ ਆਇਆ ਬਿਆਨ। ਹੁਣ ਸਵਾਲ ਇਹ ਆ ਆਪਣੇ ਆਪ ਦੇ ਵਿੱਚ ਵੀ ਤੁਸੀਂ ਇਹ ਕਹਿ ਰਹੇ ਹੋ ਵੀ ਬੀਜੇਪੀ ਦੇ ਕਬਜ਼ੇ ਤੋਂ ਬਾਹਰ ਕਢਾ ਲਏ, ਤੇ ਹੁਣ ਤੁਹਾਡੇ ਮੁਤਾਬਕ ਜਿਹੜੇ jathedar ਚਾਹੀਦੇ ਸੀ ਉਹ ਤੁਸੀਂ ਨਿਯੁਕਤ ਕਰ ਲਏ, ਤੇ ਇਹਦਾ ਮਤਲਬ ਇਹ ਮੰਨ ਲਿਆ ਜਾਵੇ ਵੀ ਬੀਜੇਪੀ ਦੇ ਕਬਜ਼ੇ ਚੋਂ ਕਢਾ ਲਏ ਤੇ Badal ਦਲ ਦੇ ਕਬਜ਼ੇ 'ਚ ਦੇ ਤੇ। ਇਹ ਕੋਈ ਸੋਲੂਸ਼ਨ ਤਾਂ ਨਹੀਂ ਨਾ ਜਿਹੜਾ ਤੁਸੀਂ ਅਪਣਾਇਆ ਆ। ਔਰ ਉਹਦੇ ਨਾਲ ਹੀ ਸਵਾਲ ਇਹ ਬਣਦਾ, ਜਿਹੜਾ ਪਹਿਲੀ ਵਾਰੀ ਐਲੀਗੇਸ਼ਨ ਲਾਇਆ ਗਿਆ ਸੀ ਜਿੱਦਣ ਭਾਈ kuldeep singh gargaj ਹੁਣਾਂ ਦੀ ਨਿਯੁਕਤੀ ਹੋਈ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਸੁੱਚਾ ਸਿੰਘ ਲੰਗਾਹ ਨੂੰ ਵਿੱਚ ਬਹਾਲ ਕੇ। ਉੱਥੇ ਜਦੋਂ ਇਹ ਸਵਾਲ ਪੁੱਛਿਆ ਗਿਆ ਸੀ ਵੀ ਕੀ ਇਹ ਮੰਨ ਲਿਆ ਜਾਵੇ ਕਿ giani raghbir singh ਕੇਂਦਰ ਦੇ ਹੱਥਾਂ 'ਚ ਖੇਡ ਰਹੇ ਨੇ, ਤੇ ਸੁੱਚਾ ਸਿੰਘ ਲੰਗਾਹ ਨੇ ਜਵਾਬ ਦਿੱਤਾ ਵੀ ਕੋਈ ਸ਼ੱਕ ਆ?
ਤੇ ਇਹ ਸਵਾਲ ਬਣਦਾ ਆ ਅੱਜ ਵੀ, ਜਦੋਂ ਸੁਖਬੀਰ ਸਿੰਘ ਬਾਦਲ ਵੀ ਇਹੀ ਕਹਿ ਰਹੇ ਨੇ ਕਿ ਬੀਜੇਪੀ ਦੀ ਝੋਲੀ 'ਚ ਚਲੇ ਗਏ ਸੀ ਸਾਡੇ ਤਖਤ, ਮਤਲਬ ਕਿ ਉਹ ਤਿੰਨੇ ਜਥੇਦਾਰ ਬੀਜੇਪੀ ਦੀ ਝੋਲੀ 'ਚ ਪੈ ਗਏ ਸੀ। ਇਹਨਾਂ ਦਾ ਕਹਿਣ ਦਾ ਮਤਲਬ ਵੀ ਜੇ ਉਹ ਸੱਚ ਆ, ਪਹਿਲਾਂ ਤੇ ਉਸ ਦਾ ਉਹ ਸੱਚ ਹੈ ਕਿ ਨਹੀਂ ਹੈ, ਸ਼੍ਰੋਮਣੀ ਕਮੇਟੀ ਨੂੰ ਆਪਣੇ ਆਪ ਦੇ ਵਿੱਚ ਇਹਦੇ ਉੱਤੇ ਪੂਰੀ ਸਫਾਈ ਦੇਣੀ ਚਾਹੀਦੀ ਆ, ਗੱਲ ਨੂੰ ਕਲੀਅਰ ਕਰਨਾ ਚਾਹੀਦਾ, ਕਿਉਂਕਿ ਉਹ ਜਿਹੜੇ ਤਖਤਾਂ ਦੇ ਜਥੇਦਾਰ ਸਾਹਿਬਾਨ ਨੇ, ਉਹ ਸਾਰਾ ਉਹਨਾਂ ਦਾ ਜਿਹੜਾ ਤਾਮਝਾਮ ਆ, ਉਹ ਸਾਰਾ ਹਾਲ ਦੀ ਘੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ। ਸੋ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਨਾਂ ਐਲੀਗੇਸ਼ਨ ਦਾ। ਪਰ ਉਹਦੇ ਨਾਲ ਨਾਲ ਇਹ ਵੀ ਇੱਕ ਸਵਾਲ ਆ ਵੀ ਜੇ ਤੁਸੀਂ ਇਹ ਮੰਨਦੇ ਹੋ ਕਿ ਉਹ ਬੀਜੇਪੀ ਦੀ ਝੋਲੀ 'ਚ ਪੈ ਗਏ ਜਾਂ ਕੇਂਦਰ ਦੀ ਝੋਲੀ 'ਚ ਪੈ ਗਏ ਨੇ, ਤੇ ਫਿਰ ਇਹ ਦੱਸੋ ਵੀ ਜੇ ਉਹ ਤਖਤਾਂ ਦੀ ਅਗਵਾਈ ਕਰਨ ਦੇ ਯੋਗ ਨਹੀਂ ਸੀ ਤੇ ਤੁਸੀਂ ਇਸ ਕਰਕੇ ਉਹਨਾਂ ਨੂੰ ਹਟਾਇਆ ਕਿ ਉਹ ਕੇਂਦਰ ਦੀ ਝੋਲੀ 'ਚ ਪੈ ਗਏ ਨੇ, ਤੇ ਫਿਰ ਉਹ ਇੰਨੇ ਮੁਕੱਦਸ ਅਸਥਾਨ ਦਰਬਾਰ ਸਾਹਿਬ ਦੇ ਅੱਜ ਵੀ ਗ੍ਰੰਥੀ ਕਿਵੇਂ ਨੇ? ਕੀ ਇਹ ਮੰਨ ਲਿਆ ਜਾਵੇ ਫਿਰ ਕਿ ਬੀਜੇਪੀ ਦੇ ਬੰਦੇ ਗ੍ਰੰਥੀ ਬਣ ਸਕਦੇ ਨੇ, ਜਥੇਦਾਰ ਨਹੀਂ ਬਣ ਸਕਦੇ? ਮਤਲਬ ਜਿੱਥੇ ਤੱਕ ਤੁਹਾਨੂੰ ਕੋਈ ਸੇਕ ਨਹੀਂ ਲੱਗਦਾ, ਤੁਹਾਨੂੰ ਉੱਥੇ ਤੱਕ ਫਿਰ ਮਨਜ਼ੂਰ ਆ, ਤੇ ਜਿੱਥੇ ਤੁਹਾਨੂੰ ਸਵਾਲੀਆ ਚਿੰਨ੍ਹ ਆਉਂਦੇ ਨੇ, ਉਹ ਤੁਹਾਨੂੰ ਨਹੀਂ ਮਨਜ਼ੂਰ। ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਸਵਾਲ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਖੜਾ ਕਰਤਾ ਸੀ ਵੀ ਇਹਦਾ ਜਵਾਬ ਦਿੱਤਾ ਜਾਵੇ। ਪਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ, ਇਹਦਾ ਅਕਾਲ ਪੁਰਖ ਵਾਹਿਗੁਰੂ ਜਾਣਦਾ ਜਾਂ ਜਿਨ੍ਹਾਂ ਤੇ ਐਲੀਗੇਸ਼ਨ ਲੱਗੇ ਨੇ ਉਹ ਜਾਣਦੇ ਨੇ। ਪਰ ਇਹ ਸਵਾਲ ਆਪਣੇ ਆਪ ਦੇ ਵਿੱਚ ਜਵਾਬ ਮੰਗਦੇ ਨੇ। ਔਰ ਜਿਹੜੇ ਦੂਸਰੇ ਇਸ਼ੂਜ਼ ਨੇ ਔਰ ਇਹਨਾਂ ਇਸ਼ੂਜ਼ ਦੇ ਵਿੱਚ ਜਿਹੜੀ ਇਲੈਬੋਰੇਸ਼ਨ ਆ, ਉਹ ਸਰਦਾਰ ਕੰਵਰਪਾਲ ਸਿੰਘ ਹੁਣੀ ਤੁਹਾਡੇ ਨਾਲ ਕਰਨਗੇ। ਸੇਵਾ ਮੁਕਤੀ ਨਿਯੁਕਤੀ ਦੇ ਬਾਰੇ ਜੋ ਕੰਮ ਕੀਤਾ, ਉਹਦੀ ਅੱਜ ਦੀ ਰੈਲੇਵੈਂਸ, ਰਾਣਾ ਦੀ ਐਕਸਟਰਾਡਾਈਟ ਜਿਹੜਾ ਉਹਨੂੰ ਕੀਤਾ ਗਿਆ, ਉਹਦੇ ਬਾਰੇ ਦਲ ਖਾਲਸਾ ਦਾ ਨਜ਼ਰੀਆ, ਔਰ ਭਾਈ ਰਾਜੋਆਣਾ ਦੇ ਬਾਰੇ ਜਿਹੜਾ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੇਰ ਦੁਬਾਰਾ ਗੱਲ ਕੀਤੀ ਆ, ਉਹਦੇ ਬਾਰੇ ਦਲ ਖਾਲਸਾ ਦਾ ਜੋ ਨਜ਼ਰੀਆ ਆ, ਉਹ ਸਰਦਾਰ ਕੰਵਰਪਾਲ ਸਿੰਘ ਤੁਹਾਡੇ ਨਾਲ ਸਾਂਝਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀ ਲਓ, ਇੱਥੇ ਲਾ, ਬਸ ਠੀਕ ਰਹਿਣਾ।
ਉਹ ਮੇਰੇ ਖਿਆਲ ਉਹ ਬੈਠੇ ਨੇ ਗੋਪੀ ਸੁਰਜੀਤ ਸਿੰਘ ਆਏ, ਇਹ ਵੀ ਸਿੱਧਾ ਕਰ। ਓਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਮਹੀਨੇ ਤੋਂ ਜਦੋਂ ਤੋਂ ਸਿੱਖਾਂ ਦੇ ਤਿੰਨਾਂ ਤਖਤਾਂ, ਅਕਾਲ ਤਖਤ ਸਾਹਿਬ, ਤਖਤ ਦਮਦਮਾ ਸਾਹਿਬ, ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰਾਂ ਨੂੰ ਜਬਰੀ ਫਾਰਗ ਕੀਤਾ ਗਿਆ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਸ ਤਰੀਕੇ ਦੇ ਨਾਲ ਆਪ ਹੁਦਰੇਪਨ ਦੇ ਨਾਲ ਆਪਣੇ ਨਵੇਂ ਜਥੇਦਾਰ ਤਖਤਾਂ ਦੇ ਉੱਤੇ ਬਿਠਾਏ ਗਏ ਨੇ, ਕੌਮ ਅੰਦਰ ਇੱਕ ਜ਼ੋਰਦਾਰ ਆਵਾਜ਼ ਉੱਠੀ ਕਿ ਜਦੋਂ ਤੱਕ ਪੰਥ ਪ੍ਰਵਾਨਿਤ ਜਥੇਦਾਰ ਨਹੀਂ ਨਿਯੁਕਤ ਕੀਤੇ ਜਾਂਦੇ, ਉਦੋਂ ਤੱਕ ਸਾਨੂੰ ਇਹਨਾਂ ਜਥੇਦਾਰਾਂ ਦੀ ਦੀ ਨਿਯੁਕਤੀ ਪ੍ਰਵਾਨ ਨਹੀਂ। ਨਵੇਂ ਜਥੇਦਾਰਾਂ ਦੀ ਨਿਯੁਕਤੀ ਪਹਿਲੇ ਦਿਨ ਤੋਂ ਵਿਵਾਦਿਤ ਰਹੀ, ਸੋ ਉਹਨਾਂ ਦੇ ਫੈਸਲੇ ਵੀ ਇਸੇ ਤਰੀਕੇ ਦੇ ਨਾਲ ਵਿਵਾਦਾਂ ਦੇ ਵਿੱਚ ਘਿਰੇ ਹੋਏ ਹਨ। ਇਸ ਦੇ ਚਲਦਿਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਜਦੋਂ ਉਹਨਾਂ ਨੇ ਆਪਣਾ ਅਸਤੀਫਾ ਕਮੇਟੀ ਨੂੰ ਭੇਜਿਆ ਔਰ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਦੀ ਟੌਪ ਲੀਡਰਸ਼ਿਪ ਨੇ ਉਹਨਾਂ ਦੇ ਤਰਲੇ ਕੱਢ ਕੇ ਉਹਨਾਂ ਨੂੰ ਮਨਾ ਕੇ ਵਾਪਸ ਲਿਆਂਦਾ, ਤੇ ਉਹਨਾਂ ਨੇ ਆਉਂਦਿਆਂ ਇੱਕ ਗੱਲ ਕਹੀ ਕਿ ਅੱਗੋਂ ਤੋਂ ਜੋ ਸਾਡੇ ਕੋਲ ਗਲਤੀ ਹੋ ਗਈ ਹੈ, ਕੰਟਰੋਲ ਨਹੀਂ, ਮੋਨੋਪੋਲੀ ਜਥੇਦਾਰਾਂ ਦੀ ਪੋਸਟ ਤੋਂ ਖਤਮ ਹੁੰਦੀ ਦੇਖ ਕੇ ਵਿਧੀ ਵਿਧਾਨ ਵਾਲਾ ਇਸ਼ੂ ਜਿਹੜਾ ਉਹ ਡਸਟਬਿਨ ਦੇ ਵਿੱਚ ਪਾਈ ਰੱਖਿਆ, ਕਿਉਂਕਿ ਹੁਣ ਦੁਬਾਰਾ ਹਾਲਾਤ ਬਣ ਗਏ। ਕੌਮ ਦੇ ਅੰਦਰ ਆਵਾਜ਼ ਉੱਠੀ, ਕੌਮ ਨੇ ਤਰਾਹ ਤਰਾਹ ਕੀਤਾ। ਜਿਸ ਤਰੀਕੇ ਦੇ ਨਾਲ ਹਿਊਮਿਲੇਟਿੰਗ ਹਿਊਮਿਲੇਟਿੰਗ ਤਰੀਕੇ ਦੇ ਨਾਲ ਜਿਵੇਂ ਜਥੇਦਾਰ ਲਾਏ ਗਏ, ਅਪਮਾਨ ਕਰਕੇ ਲਾਏ ਗਏ, ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੀ ਡੈਮੇਜ ਹੁੰਦੀ ਸਥਿਤੀ ਨੂੰ ਦੇਖਦਿਆਂ ਆਪਣੀ ਫੇਸ ਵੈਲਿਊ ਤੇ ਇਸ ਵਿਧੀ ਵਿਧਾਨ ਵਾਲੇ ਮੁੱਦੇ ਨੂੰ ਦੁਬਾਰਾ ਸੁਰਜੀਤ ਕਰਨਾ ਪਿਆ। ਇਹ ਉਹਨਾਂ ਦੀ ਲੋੜ ਬਣ ਗਈ। ਪ੍ਰਧਾਨ ਸਾਹਿਬ ਅੱਜ ਕਹਿ ਰਹੇ ਨੇ ਕਿ ਮੈਂ ਇਸ ਨੂੰ ਲਾਗੂ ਕਰਕੇ ਇੰਪਲੀਮੈਂਟ ਕਰ ਜਥੇਦਾਰਾਂ ਦੀ ਜਿਹੜੀ ਪੱਕੀ ਨਿਯੁਕਤੀ ਹੈ, ਕਿਉਂਕਿ ਜਿਹੜੇ ਹੁਣ ਜਥੇਦਾਰ ਲੱਗੇ ਨੇ ਉਹ ਕਾਰਜਕਾਰੀ ਨੇ, ਤੇ ਪੱਕੇ ਜਥੇਦਾਰਾਂ ਦੀ ਨਿਯੁਕਤੀ ਵਿਧੀ ਵਿਧਾਨ ਅਨੁਸਾਰ ਹੀ ਕੀਤੀ ਜਾਵੇਗੀ। ਇਸ ਗੱਲ ਲਈ ਅੱਜ ਦੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਉਹ ਕਮਿਟ ਕਰ ਰਹੇ ਨੇ ਆਪਣੇ ਆਪ ਨੂੰ। ਉਹਨਾਂ ਨੂੰ ਅਕਾਲੀ ਦਲ ਕਿੰਨੀ ਕੁ ਸਪੇਸ ਅਲਾਉ ਕਰਦਾ ਹੈ ਕਿ ਵਿਧੀ ਵਿਧਾਨ ਬਣਾ ਕੇ ਇਸ ਨੂੰ ਲਾਗੂ ਕਰ ਸਕਣ, ਇਹ ਸਮਾਂ ਦੱਸੇਗਾ। ਬਟ ਮੈਂ ਆਪ ਜੀ ਦੇ ਰਾਹੀਂ ਖਾਲਸਾ ਪੰਥ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਦੋ ਹਜ਼ਾਰ ਤੋਂ ਬਾਅਦ ਹੀ ਇਸ ਮੁੱਦੇ ਤੇ ਪੰਥ ਦੇ ਇੱਕ ਸੁਹਿਰਦ ਤਬਕੇ ਨੇ, ਇੱਕ ਸੈਕਸ਼ਨ ਨੇ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸਕਾਲਰ ਵੀ ਸੀਗੇ, ਪੋਲੀਟੀਕਲ, ਰਿਲੀਜੀਅਸ, ਸੋਸ਼ਲ ਐਕਟਿਵਿਸਟ ਸੀਗੇ ਔਰ ਨਾਮਵਰ ਸੀਗੇ ਸਾਰੇ, ਸਾਰਿਆਂ ਦਾ ਪੰਥ ਦੇ ਵਿੱਚ ਇੱਕ ਪੂਰਾ ਪੂਰਾ ਉਹਨਾਂ ਦੀ ਇੱਕ ਪਪੂਲੈਰਿਟੀ ਸੀ, ਉਹਨਾਂ ਦਾ ਇੱਕ ਸਥਾਨ ਸੀ ਔਰ ਉਹਨਾਂ ਦੀ ਕਮਾਈ ਸੀ। ਉਹਨਾਂ ਨੇ ਮਿਲ ਕੇ ਇਹਦੇ ਤੇ ਬਹੁਤ ਵਰਕ ਕੀਤਾ। ਦੋ ਹਜ਼ਾਰ ਤਿੰਨ ਤੋਂ ਦੋ ਹਜ਼ਾਰ ਅੱਠ ਤੱਕ ਪੰਜ ਸਾਲ ਇਹਦੇ ਤੇ ਸੀਰੀਅਸ ਡੈਲੀਬ੍ਰੇਸ਼ਨਸ ਹੋਈਆਂ ਔਰ ਉਸ ਤੋਂ ਬਾਅਦ ਇੱਕ ਖਰੜਾ ਤਿਆਰ ਕੀਤਾ ਗਿਆ। ਮੇਰੇ ਕੋਲ ਤੁਹਾਡੇ ਸਾਹਮਣੇ ਇਹ ਤੁਸੀਂ ਤਸਵੀਰ ਦੇਖ ਸਕਦੇ ਹੋ। ਦੂਸਰੀ ਤਸਵੀਰ ਇਹ ਹੈ, ਤੁਸੀਂ ਦੇਖੋ ਇਹਨਾਂ ਦੇ ਵਿੱਚ ਪੰਥ ਦੀ ਹਰ ਨਾਮਵਰ ਸ਼ਖਸੀਅਤ, ਹਰ ਨਾਮਵਰ ਸੰਸਥਾ ਔਰ ਉਹਨਾਂ ਦਾ ਆਗੂ ਤੇ ਉਹਨਾਂ ਦਾ ਨੁਮਾਇੰਦਾ ਬੈਠਾ ਹੈ। ਔਰ ਇਹ ਵਿਧੀ ਵਿਧਾਨ ਬਣਾਉਣ ਲਈ ਹੀ ਜਿਹੜੀ ਸੈਮੀਨਾਰਾਂ ਦੀ ਲੜੀ ਸੀ, ਉਸ ਤਹਿਤ ਚੀਫ ਖਾਲਸਾ ਦੀਵਾਨ ਦੇ ਐਡੀਟੋਰੀਅਮ ਦੇ ਵਿੱਚ ਇਹ ਸੈਮੀਨਾਰ ਹੋਇਆ ਸੀ ਤੇ ਪਿੱਛੇ ਬੈਨਰ ਵੀ ਲਿਖਿਆ ਕਿ ਜਥੇਦਾਰਾਂ ਦੀ ਨਿਯੁਕਤੀ, ਸੇਵਾ ਮੁਕਤੀ, ਕਾਰਜ ਵਿਧੀ ਤੇ ਕਾਰਜ ਖੇਤਰ ਨੂੰ ਲੈ ਕੇ ਸੈਮੀਨਾਰ ਕੀਤਾ ਜਾ ਰਿਹਾ। ਔਰ ਇਹ 'ਚ ਤੁਸੀਂ ਅਗਰ ਦੂਸਰੀ ਭਾਗ ਸਿੰਘ ਅਣਖੀ, ਮਨਜੀਤ ਸਿੰਘ ਕਲਕੱਤਾ, ਅਗਰ ਦੂਸਰੀ ਇਸ ਵਾਰੀ ਤਸਵੀਰ ਦੇਖੋ ਤੇ ਇਹਦੇ 'ਚ ਬਾਬਾ ਹਰਨਾਮ ਸਿੰਘ ਧੁੰਮਾ ਵੀ ਬੈਠੇ ਨੇ, ਦਮਦਮੀ ਟਕਸਾਲ ਦੇ, ਅਖੰਡ ਕੀਰਤਨੀ ਜਥੇ ਦੇ, ਦਿੱਲੀ ਕਮੇਟੀ ਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਔਰ ਸਾਰੀਆਂ ਯੂਨੀਵਰਸਿਟੀਆਂ ਦੇ ਲਰਨਡ ਪ੍ਰੋਫੈਸਰਸ ਵੀ ਇਹਦੇ ਵਿੱਚ ਸ਼ਾਮਲ ਹੋਏ ਸੀਗੇ। ਔਰ ਇਹਨਾਂ ਇਸ ਸੈਮੀਨਾਰ ਤੋਂ ਬਾਅਦ, ਪੰਜ ਸਾਲ ਦੀ ਡੈਲੀਬ੍ਰੇਸ਼ਨਸ ਤੋਂ ਬਾਅਦ ਇੱਕ ਖਰੜਾ ਕਮੇਟੀ ਤਿਆਰ ਕੀਤੀ ਗਈ ਔਰ ਉਸ ਖਰੜਾ ਕਮੇਟੀ ਦੇ ਚੇਅਰਮੈਨ ਭਾਗ ਸਿੰਘ ਅਣਖੀ ਸੀਗੇ, ਜਿਹੜੇ ਚੀਫ ਖਾਲਸਾ ਦੀਵਾਨ ਦੇ ਆਨਰੇਰੀ ਸੈਕਟਰੀ ਸੀਗੇ। ਉਹਨਾਂ ਦੀ ਅਗਵਾਈ ਹੇਠ ਖਰੜਾ ਤਿਆਰ ਕਰਕੇ ਉਸ ਵੇਲੇ ਦੇ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਉਹਨਾਂ ਨੂੰ ਸੌਂਪਿਆ ਵੀ ਗਿਆ। ਬਟ ਬਹੁਤ ਜਲਦੀ ਉਹਨਾਂ ਨੂੰ ਵੀ ਜਬਰੀ ਅਪਮਾਨਜਨਕ ਤਰੀਕੇ ਦੇ ਨਾਲ ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦਿੱਤਾ ਗਿਆ। ਸੋ ਉਸ ਦਿਨ ਤੋਂ ਇਹ ਖਰੜਾ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਤੇ ਕਿਤੇ ਕਿੱਥੇ ਧੂਲ ਧੂਲ ਚੱਟ ਰਿਹਾ, ਸਾਨੂੰ ਨਹੀਂ ਪਤਾ, ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਕਿ ਉਸ ਤੋਂ ਬਾਅਦ ਕੋਈ ਉਗ ਸੁਗ ਅਗਲੇ ਜਥੇਦਾਰਾਂ ਨੇ ਇਸ ਵਿਸ਼ੇ ਬਾਰੇ ਨਹੀਂ ਕੱਢੀ। ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਬਿਆਨ ਜਾਰੀ ਕੀਤਾ, ਚੌਵੀ ਮਾਰਚ ਦਾ ਦਿਨ ਸੀ ਜਿਸ ਦਿਨ ਉਹਨਾਂ ਨੇ ਕਮਿਟ ਕੀਤਾ ਕਿ ਅਸੀਂ ਵਿਧੀ ਵਿਧਾਨ ਬਣਾਵਾਂਗੇ। ਕੁਦਰਤੀ ਕਹਿ ਲਓ, ਸੰਜੋਗਵਸ ਕਹਿ ਲਓ, ਕੋਇਨਸੀਡੈਂਟਲੀ ਉਸੇ ਦਿਨ ਅਸੀਂ ਉਸ ਖਰੜੇ ਉਸ ਖਰੜੇ ਦੀ ਕਾਪੀ ਚੌਵੀ ਮਾਰਚ ਨੂੰ ਪ੍ਰਧਾਨ ਸਾਹਿਬ ਨੂੰ ਦੇ ਕੇ ਆਏ। ਬਾਈ ਚਾਂਸ ਉਸ ਦਿਨ ਅਸੀਂ ਵੀ ਕਾਪੀ ਦੇਣ ਜਾ ਰਹੇ ਸੀਗੇ ਤੇ ਉਹ ਵੀ ਆਪਣਾ ਬਿਆਨ ਤਿਆਰ ਕਰਕੇ ਬੈਠੇ ਹੋਏ ਸੀਗੇ ਦੇਣ ਲਈ। ਸੋ ਉਸ ਦਿਨ ਇਹ ਇਕੱਠਾ ਹੋ ਗਿਆ ਤੇ ਅਸੀਂ ਆਪਣਾ ਬਿਆਨ ਉਸ ਦਿਨ ਰਿਲੀਜ਼ ਨਹੀਂ ਕੀਤਾ ਕਿਉਂਕਿ ਅਸੀਂ ਆਪਣੇ ਖਰੜੇ ਦੀ ਕਾਪੀ ਉਹਨਾਂ ਨੂੰ ਦੇਤੀ। ਨਾਲ ਦੇ ਨਾਲ ਦਲ ਖਾਲਸਾ ਵੱਲੋਂ ਜਿਹੜਾ ਕਵਰਿੰਗ ਲੈਟਰ ਸੀ ਉਹ ਵੀ ਨਾਲ ਅਸੀਂ ਦੇਤਾ ਤੇ ਨਾਲ ਜਿਹੜਾ ਖਰੜਾ ਉਸ ਵੇਲੇ ਵਰਕ ਸਟਾਰਟ ਕੀਤਾ ਜਾਏ, ਕਿਉਂਕਿ ਆਲਰੇਡੀ ਬਹੁਤ ਸਾਰਾ ਬਹੁਤ ਜ਼ਿਆਦਾ ਕਨਫਿਊਜ਼ਨ ਹੈ। ਸੋ ਅਸੀਂ ਹੁਣ ਇਸ ਗੱਲ ਦੀ ਉਡੀਕ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਦੋ ਦਹਾਕਿਆਂ ਦੇ ਬਾਅਦ ਡੱਬੇ ਵਿੱਚ ਬੰਦ ਇਸ਼ੂ ਨੂੰ ਕੱਢ ਕੇ ਤੇ ਕੌਮ ਅੱਗੇ ਇੱਕ ਪ੍ਰੋਮਿਸ ਕੀਤਾ ਕਿ ਅਸੀਂ ਅਗਲੇ ਜਿਹੜੇ ਜਥੇਦਾਰ ਨੇ, ਉਹ ਵਿਧੀ ਵਿਧਾਨ ਅਨੁਸਾਰ ਹੀ ਪੱਕੇ ਤਖਤਾਂ ਤੇ ਨਿਯੁਕਤ ਕਰਾਂਗੇ ਤੇ ਉਹਦਾ ਇੱਕ ਸਿਸਟਮ ਬਣੇਗਾ। ਜਿਹੜਾ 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 ਸਿੱਖ ਸਕਾਲਰਸ ਵੱਲੋਂ ਤਿਆਰ ਕਰਕੇ ਅਸੀਂ ਬਲੂ ਪ੍ਰਿੰਟ ਦੇ ਕੇ ਆਏ ਆ, ਇਹ ਪੰਥਕ ਇਲੈਕਟੋਰਲ ਕਾਲਜ ਦੇ ਪੈਟਰਨ ਤੇ ਹੈ। ਇਹਦੇ ਵਿੱਚ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੇ ਕੋਲ ਜਿਹੜਾ ਏਕਾਧਿਕਾਰ ਹੈ ਜਾਂ ਅਕਾਲੀ ਦਲ ਕੋਲ ਬਾਈ ਡਿਫਾਲਟ ਏਕਾਧਿਕਾਰ ਹੈ, ਉਹ ਖਤਮ ਹੁੰਦਾ ਹੈ। ਜਥੇਦਾਰ ਨੂੰ ਨਿਯੁਕਤ ਕਰਨ ਦਾ ਅਧਿਕਾਰ ਪੰਥ ਕੋਲ ਚਲਾ ਜਾਏਗਾ, ਸ਼੍ਰੋਮਣੀ ਕਮੇਟੀ ਇਕੱਲੇ ਕੋਲ ਨਹੀਂ ਰਹੇਗਾ। ਸ਼੍ਰੋਮਣੀ ਕਮੇਟੀ ਕੋਆਰਡੀਨੇਟਰ ਦਾ ਰੋਲ ਪਲੇ ਕਰੇਗੀ, ਫੈਸਿਲਿਟੇਟਰ ਦਾ ਰੋਲ ਪਲੇਗੀ, ਅਹਿਮ ਰੋਲ ਪਲੇ ਕਰੇਗੀ, ਕਿਉਂਕਿ ਉਹਨਾਂ ਨੇ ਇਹਦੇ ਤੇ ਸਟੈਂਪ ਲਾਣੀ ਹੈ ਆਪਣੀ। ਅਲਟੀਮੇਟਲੀ ਜਦੋਂ ਪੰਥ ਦਾ ਜਿਹੜਾ ਇਲੈਕਟੋਰਲ ਕਾਲਜ ਆ ਡਿਸਾਈਡ ਕਰ ਲੇਗਾ ਕਿ ਕਿਹੜੇ ਜਥੇਦਾਰ ਹੋਣਗੇ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਉਹਦੇ ਤੇ ਆਪਣੀ ਸਟੈਂਪ ਲਾਏਗੀ, ਉਹਨਾਂ ਦੀ ਐਗਜ਼ੈਕਟਿਵ ਕਮੇਟੀ ਸਟੈਂਪ ਲਾਏਗੀ, ਬਟ ਏਕਾਧਿਕਾਰ ਖਤਮ ਹੋ ਜਾਏਗਾ। ਔਰ ਸਭ ਤੋਂ ਜ਼ਰੂਰੀ ਹੈ ਕਿ ਜਥੇਦਾਰ ਨੂੰ ਬੇਮੁਹਤਾਜ ਕਰਨਾ ਫਾਈਨੈਂਸ਼ੀਅਲੀ। ਜਿੰਨੀ ਦੇਰ ਤੱਕ ਪੰਥ ਦਾ ਕਾਰਪਸਿਸ, ਪੰਥਕ ਗੋਲਕ ਨਹੀਂ ਹੋਏਗੀ ਔਰ ਜਥੇਦਾਰ ਕੇਵਲ ਤੇ ਕੇਵਲ ਸ਼੍ਰੋਮਣੀ ਕਮੇਟੀ ਦੀ ਗੋਲਕ ਤੇ ਆਪਣਾ ਆਪਣਾ ਆਪਣੀ ਜ਼ਿੰਦਗੀ ਤੇ ਆਪਣੇ ਸਕੱਤਰੇਤ ਦਾ ਕੰਮ ਚਲਾਏਗਾ, ਉਨੀ ਦੇਰ ਤੱਕ ਕੋਈ ਵੀ ਜਥੇਦਾਰ, ਕੋਈ ਵੀ, ਚਾਹੇ ਅਸੀਂ ਬਣਾ ਦਈਏ ਤੇ ਚਾਹੇ ਕੋਈ ਹੋਰ ਬਣਾ ਦੇ, ਉਹ ਇੰਡੀਪੈਂਡੈਂਟ ਡਿਸੀਜਨਸ ਨਹੀਂ ਲੈ ਸਕਦਾ। ਸੋ ਉਹਦੀ ਲੀਗਲ, ਐਡਮਿਨਿਸਟ੍ਰੇਟਿਵ ਤੇ ਫਾਈਨੈਂਸ਼ੀਅਲ ਬਾਈਂਡਿੰਗਸ ਤੋਂ ਉਹਨੂੰ ਮੁਕਤ ਕਰਨਾ ਪਏਗਾ, ਉਹਨੂੰ ਆਜ਼ਾਦ ਕਰਨਾ ਪਏਗਾ। ਸੋ ਇਹ ਇੱਕ ਬਹੁਤ ਕੰਪਲਿਕੇਟਿਡ ਮੁੱਦਾ ਹੈ, ਇੰਨਾ ਈਜ਼ੀ ਮੁੱਦਾ ਨਹੀਂ ਹੈ ਜਿਹਨੂੰ ਜਿਹਨੂੰ ਅਸੀਂ ਬਾਹਰ ਬੈਠ ਕੇ ਸਮਝ ਬੈਠੇ ਹਾਂ, ਬਟ ਇਹਦੇ ਤੇ ਵਰਕ ਕਰਨਾ ਬਹੁਤ ਜ਼ਰੂਰੀ ਹੈ। ਅਕਾਲ ਤਖਤ ਦੇ ਸੈਕਟਰੀਏਟ ਨੂੰ ਅਸੀਂ ਕਹਿ ਦਿੰਨੇ ਆ ਕਿ ਜਥੇਦਾਰ ਦਾ ਰੁਤਬਾ ਉਹੀ ਹੈ ਜੋ ਕ੍ਰਿਸਚੀਅਨਿਟੀ ਦੇ ਵਿੱਚ ਪੋਪ ਦਾ ਰੁਤਬਾ ਹੈ, ਬਟ ਕਿਸੇ ਨੇ ਪੋਪ ਦੀ ਫੰਕਸ਼ਨਿੰਗ ਨੂੰ, ਉਹਦੀ ਅਪਾਇੰਟਮੈਂਟ ਨੂੰ, ਉਹਦੇ ਸੈਕਟਰੀਏਟ ਨੂੰ ਰੀਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਹੈ? ਕਿਸੇ ਨੇ ਉਹਨਾਂ ਵੱਲ ਝਾਤੀ ਮਾਰੀ ਹੈ ਕਿ ਉਹ ਕਿਸ ਤਰ੍ਹਾਂ ਅਪਾਇੰਟ ਹੁੰਦੇ ਔਰ ਉਹਨਾਂ ਕੋਲ ਕਿੰਨੀਆਂ ਤਾਕਤਾਂ ਨੇ? ਵੈਟੀਕਨ ਦੇ ਵਿੱਚ ਪੋਪ ਦਾ ਜਿਹੜਾ ਵਰਡ ਹੈ, ਉਹ ਲਾਅ ਹੁੰਦਾ ਹੈ। ਪੋਪ ਦਾ ਵਰਡ ਵੈਟੀਕਨ ਦੇ ਵਿੱਚ ਲਾਅ ਹੈ। ਅਸੀਂ ਕਹਿ ਤੇ ਦਿੰਦੇ ਹਾਂ, ਅਸੀਂ ਐਸਜੀਪੀਸੀ ਨੂੰ ਕਹਿ ਦਿੰਦੇ ਹਾਂ ਸਾਡੀ ਪਾਰਲੀਮੈਂਟ ਹੈ, ਜਥੇਦਾਰ ਸਾਡੇ ਪੋਪ ਨੇ, ਪਰ ਅਸੀਂ ਉਹਨਾਂ ਨੂੰ ਇੱਜ਼ਤ ਮਾਨ, ਉਹ ਰੁਤਬਾ, ਉਹ ਆਬਾ, ਉਹ ਜਿਹੜੀ ਜਿਹੜਾ ਉਹਨਾਂ ਨੂੰ ਸਭ ਕੁਝ ਮਿਲਣਾ ਹੁੰਦਾ, ਕੀ ਅਸੀਂ ਦਿੰਨੇ ਆ? ਸੋ ਇਹ ਸਾਰਾ ਕੁਝ ਜਿਹੜਾ ਵਰਕ ਕੀਤਾ ਹੈ, ਉਹ ਅਸੀਂ ਉਹਨਾਂ ਨੂੰ ਉਹਨਾਂ ਦੇ ਅੱਗੇ ਰੱਖ ਦਿੱਤਾ ਹੈ।
ਅਸੀਂ ਹੁਣ ਇੰਤਜ਼ਾਰ ਕਰਾਂਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤੇ ਕਿੰਨੀ ਕੁ ਸੁਹਿਰਦਤਾ ਦੇ ਨਾਲ ਅੱਗੇ ਵੱਧਦੀ ਹੈ। ਸੈਕੰਡ ਇਸ਼ੂ, ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਗਿਆ ਕਿ ਇਸ ਵਾਰ ਸੁਖਬੀਰ Badal ਦੀ ਜਿਹੜੀ ਲੈਂਗੁਏਜ ਸੀ ਜਥੇਦਾਰਾਂ ਪ੍ਰਤੀ ਬੜੀ ਡੈਰੋਗੇਟਰੀ ਸੀ। ਸੋਸ਼ਲ ਮੀਡੀਆ ਤੇ ਲੋਕ ਕੀ ਬੋਲਦੇ ਨੇ, ਇੱਕ ਆਮ ਸਧਾਰਨ ਵਿਅਕਤੀ ਕੀ ਬੋਲਦਾ ਹੈ, ਇੱਕ ਕੋਈ ਆਮ ਜਥੇਬੰਦੀ ਦਾ ਵਰਕਰ ਕੀ ਬੋਲਦਾ ਹੈ ਜਾਂ ਉਹਨਾਂ ਦਾ ਆਗੂ ਕੀ ਬੋਲਦਾ ਹੈ, ਉਹ ਡਿਫਰੈਂਟ ਗੱਲ ਹੈ। ਜਦੋਂ ਅਕਾਲੀ ਦਲ ਦਾ ਪ੍ਰਧਾਨ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰ ਰਿਹਾ ਤੇ ਉਹ ਜਥੇਦਾਰਾਂ ਬਾਰੇ ਕਹਿ ਰਿਹਾ ਕਿ ਇਹ ਸਾਰੇ ਤਖਤਾਂ ਤੇ ਬੀਜੇਪੀ ਦਾ ਕਬਜ਼ਾ ਹੋ ਗਿਆ ਸੀ ਤੇ ਇਹ ਸਾਰੇ ਕੰਟਰੋਲਡ jathedar ਸੀਗੇ ਬੀਜੇਪੀ ਦੇ, ਇਹ ਬੜੀ ਵੱਡੀ ਡੈਰੋਗੇਟਰੀ ਔਰ ਇਨਸਲਟ ਹੈ ਜਥੇਦਾਰਾਂ ਦੀ, ਤੋਹੀਨ ਹੈ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਜਿਨ੍ਹਾਂ ਨੇ ਉਹਨਾਂ ਜਥੇਦਾਰਾਂ ਨੂੰ ਨਿਯੁਕਤ ਕੀਤਾ, ਉਹ ਇਹਦੇ ਬਾਰੇ ਖਾਮੋਸ਼ ਹੈ। ਅੱਜ ਵੀ ਉਹਨਾਂ ਵਿੱਚੋਂ ਦੋ jathedar ਦਰਬਾਰ ਸਾਹਿਬ, ਇੱਕ ਦਰਬਾਰ ਸਾਹਿਬ ਦੇ ਤੇ ਇੱਕ ਕੇਸਗੜ੍ਹ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਹੈ, ਉਹਨਾਂ ਦੇ ਹੈੱਡ ਗ੍ਰੰਥੀ ਨੇ। ਜੇ ਉਹ ਕੰਟਰੋਲਡ jathedar ਨੇ, ਫਿਰ ਉਹ ਇੱਕ ਮੁਕੱਦਸ ਥਾਂ ਤੇ ਅੱਜ ਵੀ ਕਿਉਂ ਸੇਵਾ ਨਿਭਾ ਰਹੇ ਨੇ? ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਲੀਅਰ ਕਰੇ ਕਿ ਸੁਖਬੀਰ ਸਿੰਘ Badal ਦੀ ਜਿਹੜੀ ਐਲੀਗੇਸ਼ਨ ਹੈ, ਜਿਹੜੀ ਬੇਤੁਕਾ ਉਹਨੇ ਇਲਜ਼ਾਮ ਲਾਏ ਨੇ, ਉਹਦੇ ਬਾਰੇ ਸ਼੍ਰੋਮਣੀ ਕਮੇਟੀ ਦਾ ਕੀ ਸਟੈਂਡ ਹੈ। ਕੀ ਸ਼੍ਰੋਮਣੀ ਕਮੇਟੀ ਇੰਨੀ ਜੁਰਤ ਰੱਖਦੀ ਹੈ ਕਿ ਉਹ ਸੁਖਬੀਰ ਸਿੰਘ Badal ਦੀ ਉਹਨਾਂ ਲਫ਼ਜ਼ਾਂ ਨੂੰ ਕੰਡੈਮ ਕਰਕੇ, ਰਿਜੈਕਟ ਕਰਕੇ ਸੁਖਬੀਰ ਸਿੰਘ Badal ਨੂੰ ਵਾਰਨਿੰਗ ਇਸ਼ੂ ਕਰੇ? ਅਸੀਂ ਇਹ ਵੀ ਦੇਖਾਂਗੇ ਕਿ ਸ਼੍ਰੋਮਣੀ ਕਮੇਟੀ ਇਹਦੇ ਬਾਰੇ ਕੀ ਆਪਣਾ ਨਜ਼ਰੀਆ, ਆਪਣਾ ਵਿਊ ਪੁਆਇੰਟ ਪੇਸ਼ ਕਰਦੀ ਹੈ। ਤੀਸਰਾ ਇਸ਼ੂ ਹੈ ਸਾਡੇ ਕੋਲ, ਪਿਛਲੇ ਦਿਨੀ ਜਦੋਂ ਬੰਬੇ ਅਟੈਕ ਹੋਇਆ ਸੀ ਤੇ ਛੱਬੀ ਗਿਆਰਾਂ ਦੋ ਹਜ਼ਾਰ ਅੱਠ ਨੂੰ ਅਟੈਕ ਹੋਇਆ ਸੀ, ਤਾਂ ਉਸ ਤੋਂ ਬਾਅਦ ਇੱਕ ਜਿਹੜਾ ਉਹਨਾਂ ਦਾ ਇੱਕ one of the main conspirator ਜਿਹੜਾ ਸੀ ਤਹੱਵਰ ਰਾਣਾ, ਉਹ ਕੈਨੇਡੀਅਨ ਜਿਹੜਾ ਸਿਟੀਜ਼ਨ ਹੈ, ਉਹ ਯੂ ਐਸ ਨੇ ਪਕੜ ਲਿਆ ਸੀ ਆਪਣੇ ਇੱਕ ਸਿਟੀਜ਼ਨ ਹੈਡਲੇ ਦੇ ਨਾਲ। ਹੁਣ ਸੋਲਾਂ ਸਤਾਰਾਂ ਸਾਲ ਦੀ ਮਿਹਨਤ ਤੋਂ ਬਾਅਦ ਉਹਨੂੰ ਇੰਡੀਆ ਐਕਸਟਰਾਡਾਈਟ ਕਰਕੇ ਲਿਆਇਆ। ਇੰਡੀਅਨ ਨਿਊਜ਼ਪੇਪਰਸ ਨੇ ਉਹ ਮੋਦੀ ਗਵਰਨਮੈਂਟ ਦੀ ਬਹੁਤ ਵੱਡੀ ਕਾਮਯਾਬੀ ਸ਼ੋਅ ਕੀਤੀ ਹੈ। ਈਵਨ ਪੰਜਾਬੀ ਅਖਬਾਰਾਂ ਨੇ ਵੀ ਦੋ ਦੋ ਸਫੇ ਉਹਦੀ ਵਾਪਸੀ ਤੇ ਲਾਏ ਨੇ, ਜਿਸ ਤਰ੍ਹਾਂ ਬਹੁਤ ਵੱਡੀ ਪ੍ਰਾਪਤੀ ਸਤਾਰਾਂ ਸਾਲ ਬਾਅਦ ਮੋਦੀ ਗਵਰਨਮੈਂਟ ਹਾਸਲ ਕਰਕੇ ਉਹਨਾਂ ਨੇ ਉਹਨਾਂ ਦੀ ਝੋਲੀ ਪਾਈ ਗਈ ਹੈ। ਮੋਦੀ ਗਵਰਨਮੈਂਟ ਦੀ ਇੱਕ ਅਚੀਵਮੈਂਟ ਸ਼ੋਅ ਕੀਤੀ ਗਈ ਹੈ, ਜਿਸ ਤਰੀਕੇ ਦੇ ਨਾਲ ਨਿਊਜ਼ਪੇਪਰਸ ਨੇ ਉਹ ਖਬਰਾਂ ਆਈਆਂ ਔਰ ਅੱਜ ਤੱਕ ਖਬਰਾਂ ਉਹ ਰੈਗੂਲਰ ਉਹਦੀ ਇੰਟਰੋਗੇਸ਼ਨ ਦੇ ਹਵਾਲੇ ਨਾਲ ਚੱਲ ਰਹੀਆਂ ਨੇ। ਓਕੇ, ਜੇ ਇੰਡੀਅਨ ਗਵਰਨਮੈਂਟ ਨੂੰ ਲੱਗਦਾ ਕਿ ਉਹ ਕਸੂਰਵਾਰ ਸੀ, ਜੇ ਉਹਨਾਂ ਨੂੰ ਲੱਗਦਾ ਕਿ ਉਹਨੂੰ ਵਾਪਸ ਲਿਆ ਕੇ ਜਿਹੜੇ ਵਿਕਟਮ ਸੀਗੇ ਉਸ ਵਾਇਲੈਂਸ ਦੇ, ਉਹਨਾਂ ਨੂੰ ਜਸਟਿਸ ਮਿਲੇਗੀ, ਫਾਈਨ, ਸਾਨੂੰ ਇਹ 'ਤੇ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਹੈ ਕਿ ਜਿਹੜੀ ਵਾਇਲੈਂਸ ਇੰਡੀਆ ਨੇ ਕੈਨੇਡਾ ਤੇ ਅਮਰੀਕਾ ਦੇ ਵਿੱਚ ਕੀਤੀ ਹੈ, ਔਰ ਜਿਹੜੀ ਇੰਡੀਅਨ ਇੰਡੀਅਨ ਜਾਂਚ ਬਿਠਾਈ ਗਈ ਸੀ ਔਰ ਜਿਨਨੇ ਰਾਅ ਦੇ ਐਕਸ ਆਫੀਸ਼ੀਅਲ ਵਿਕਾਸ ਯਾਦਵ ਨੂੰ ਦੋਸ਼ੀ ਵੀ ਮੰਨਿਆ।